ਮਾਣਯੋਗ ਸੁਪਰੀਮ ਕੋਰਟ ਆਫ ਇੰਡੀਆ ਦਾ ਇੱਕ ਜੱਜਮੈਂਟ ਹੈ ਸਾਹਮਣੇ ਆਇਆ ਹੈ ਕਿ ਜਿਸ ਦੇ ਵਿੱਚ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਰਹੇ ਕੈਦੀਆਂ ਨੂੰ ਰਿਹਾਈ ਦੀ ਗੱਲ ਆਖੀ ਗਈ।
ਜੀ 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 ਇਹ ਸਜ਼ਾਵਾਂ ਪੂਰੀਆਂ ਕਰਨ ਵਾਲਾ ਇਹ ਇਹ ਕਲੀਅਰ ਮੈਂ ਕਰ ਦਿੰਦਾ ਹੈ, ਜਿਹੜੀਆਂ ਸਜ਼ਾਵਾਂ ਕੋਰਟਸ ਨੇ ਸਾਲ ਪਾ ਕੇ ਕਰੀਆਂ ਹੋਈਆਂ, ਕਿਉਂਕਿ ਜਿਹੜਾ ਇਹ ਕੇਸ ਵੀ ਆਇਆ ਸੀ, ਇਹਦੇ ਵਿੱਚ ਲਿਖਿਆ ਸੀ ਵੀਹ ਸਾਲ ਵਿਦਆਊਟ ਰਿਮਿਸ਼ਨਸ, ਔਰ ਉਹ ਬੰਦਾ ਵੀਹ ਸਾਲ ਕੰਪਲੀਟ ਕਰ ਗਿਆ ਸੀ। ਮਾਰਚ ਦੋ ਹਜ਼ਾਰ ਪੱਚੀ ਤੱਕ ਉਹਦੀ ਕੰਪਲੀਟ ਹੋ ਗਈ ਸੀ। ਔਰ ਜਿਹੜਾ ਸੈਂਟੈਂਸ ਰਿਵਿਊ ਬੋਰਡ ਹੈ, ਅਸਲ 'ਚ ਹੁੰਦਾ ਕੀ ਹੈ, ਇਹ ਜਿੰਨੇ ਵੀ ਲਾਈਫ ਇੰਪ੍ਰਿਜ਼ਨਮੈਂਟ ਹੈ, ਜਦੋਂ ਤੋਂ ਗੋਪਾਲ ਵਿਨਾਇਕ ਗੋਡਸੇ ਕੇਸ ਹੋਇਆ, ਇਹਦਾ ਮਤਲਬ ਇੰਟਰਪ੍ਰੀਟ ਕਰਤਾ ਸੀ ਸੁਪਰੀਮ ਕੋਰਟ ਨੇ ਵੀ ਨੈਚੁਰਲ ਲਾਈਫ, ਮਤਲਬ ਜਿੰਨੀ ਦੇਰ ਤੱਕ ਪੂਰੀ ਲਾਈਫ ਪੂਰੀ ਨਹੀਂ ਹੁੰਦੀ, ਉਨੀ ਦੇਰ ਤੱਕ ਬੰਦਾ ਅੰਦਰ ਰਹੂਗਾ, ਜਾਂ ਉਹਨੂੰ ਰਿਮਿਸ਼ਨਸ, ਕਿਉਂਕਿ ਜਿਹੜੀ ਸਰਕਾਰ ਆ ਉਹਦੇ ਕੋਲ ਪਾਵਰਾਂ ਨੇ। ਪੁਰਾਣਾ ਸੈਕਸ਼ਨ ਚਾਰ ਸੌ ਬੱਤੀ ਸੀ, ਹੁਣ ਚਾਰ ਸੌ ਬਹੱਤਰ ਤਿਹੱਤਰ ਸੈਕਸ਼ਨ ਹੈ ਜਿਹੜਾ, ਉਹ ਚ ਪਾਵਰਾਂ ਨੇ ਸਰਕਾਰ ਕੋਲ ਮਾਫੀ ਦੀਆਂ। ਜੇ ਲਾਈਫ ਇੰਪ੍ਰਿਜ਼ਨਮੈਂਟ ਹੈ, ਇਹਦਾ ਮਤਲਬ ਆਫਟਰ ਗੋਪਾਲ ਵਿਨਾਇਕ ਗੋਡਸੇ ਵੀ ਪੂਰੀ ਉਮਰ ਤੱਕ ਬੰਦਾ ਅੰਦਰ ਰਹੂਗਾ। ਜੇ ਰਿਮਿਸ਼ਨ ਕਰਤੀ, ਰਿਮਿਸ਼ਨ ਵਾਸਤੇ ਵੀ ਚੌਦਾਂ ਸਾਲ ਤੋਂ ਬਾਅਦ ਰਿਮਿਸ਼ਨ ਕਰ ਸਕਦਾ। ਹੁਣ ਇਹ ਕੇਸ ਵਿੱਚ ਕੀ ਸੀ, ਕੋਰਟ ਨੇ ਕਈ ਵਾਰ ਦੇਖਿਆ ਕਿ ਵੀ ਮਤਲਬ ਕੋਰਟ ਸਜ਼ਾ ਕਰਦੀ ਹੈ ਲਾਈਫ ਇੰਪ੍ਰਿਜ਼ਨਮੈਂਟ ਦੀ, ਬੰਦਾ ਚੌਦਾਂ ਸਾਲ ਮਗਰ ਤੋਂ ਬਾਹਰ। ਫਿਰ ਜਿਹੜਾ ਕਨਸਟੀਟਿਊਸ਼ਨਲ ਬੈਂਚ ਸਵਾਮੀ ਸ਼ਰਧਾਨੰਦਾ ਕੇਸ ਹੋਇਆ ਸੀ, ਉੱਥੇ ਸੁਪਰੀਮ ਕੋਰਟ ਨੇ ਇਹ ਲਾਅ ਬਣਾਤਾ ਸੀ ਕਿ ਵੀ ਹਾਈ ਕੋਰਟ ਤੇ ਸੁਪਰੀਮ ਕੋਰਟ ਸਾਲ ਪਾ ਕੇ ਸਜ਼ਾ ਕਰ ਸਕਦੇ ਆ। ਅਦਰਵਾਈਜ਼ ਤਾਂ ਐਕਟ ਵਿੱਚ ਲਿਖਿਆ ਲਾਈਫ ਇੰਪ੍ਰਿਜ਼ਨਮੈਂਟ ਔਰ ਡੈਥ ਹੋ ਸਕਦੀ ਹੈ ਨਾ। ਤੇ ਫਿਰ ਕੋਰਟ, ਹਾਈ ਕੋਰਟ ਤੇ ਸੁਪਰੀਮ ਕੋਰਟ ਇਹ ਕੇਸ ਵਿੱਚ ਵੀਹ ਸਾਲੀ ਪਾ ਕੇ ਕਰੀ ਹੋਈ ਸੀ। ਵੀਹ ਸਾਲ ਕੰਪਲੀਟ ਹੋ ਗਏ ਮਾਰਚ ਦੋ ਹਜ਼ਾਰ ਪੱਚੀ ਤੱਕ। ਕੋਰਟ ਨੇ ਸੈਂਟੈਂਸ ਰਿਵਿਊ ਬੋਰਡ ਨੂੰ ਝਾੜ ਪਾਈ ਕਿ ਵੀ ਤੁਸੀਂ ਹੁਣ ਛੋਟ ਸਰਕਾਰ ਦੀ ਤਾਂ ਲੋੜ ਹੀ ਨਹੀਂ ਰਹੀ, ਕਿਉਂਕਿ ਕੋਰਟ ਵੱਡੀ ਹੈ, ਨਾ ਕਿ ਸਰਕਾਰ। ਸਰਕਾਰ ਵੱਡੀ ਹੈ, ਸਰਕਾਰ ਦੀ ਰਿਮਿਸ਼ਨ ਦੀ ਛੋਟ ਦੀ ਤਾਂ ਲੋੜ ਹੀ ਨਹੀਂ। ਜਦੋਂ ਕੋਰਟ ਨੇ ਇਹ ਗੱਲ ਕਹਿਤੀ ਕਿ ਵੀਹ ਸਾਲ ਮਗਰੋਂ ਬੰਦਾ ਛੱਡਣਾ, ਤੁਸੀਂ ਅੰਦਰ ਕਿੱਦਾਂ ਰੱਖਿਆ ਹੋਇਆ?
ਬਿਲਕੁਲ।
ਇਹਦਾ ਆਰਟੀਕਲ ਇੱਕੀ ਨੂੰ ਨਹੀਂ, ਆਰਟੀਕਲ ਉੱਨੀ ਨੂੰ ਵੀ ਵਾਇਲੇਟ ਕਰ ਰਿਹਾ। ਸੋ ਇਸ ਉਹਨਾਂ ਸਾਰਿਆਂ ਕੇਸਾਂ ਦੇ ਵਿੱਚ ਕੋਰਟ ਨੇ ਸਾਰੇ ਹੋਮ ਸੈਕਟਰੀਜ਼ ਨੂੰ, ਸਾਰੀਆਂ ਰਾਜ ਸਰਕਾਰਾਂ ਦੇ ਤੇ ਯੂਟੀਜ਼ ਦੇ ਨੂੰ ਡਾਇਰੈਕਸ਼ਨ ਕਰਤੀ ਕਿ ਜਿਨ੍ਹਾਂ ਜਿਨ੍ਹਾਂ ਕੇਸਾਂ ਦੇ ਵਿੱਚ ਕੋਰਟਾਂ ਨੇ ਸਜ਼ਾ ਸਾਲ ਪਾ ਕੇ ਕਰੀ ਹੋਈ ਹੈ ਔਰ ਉਹਨਾਂ ਨੇ ਕੰਪਲੀਟ ਕਰ ਲਈ, ਉਹਦੇ ਵਿੱਚ ਸਰਕਾਰ ਤੋਂ ਮਨਜ਼ੂਰੀ ਲੈਣ ਦੀ ਲੋੜ ਨਹੀਂ, ਸਾਰਿਆਂ ਨੂੰ ਛੱਡੋ। There is no need for the remission.
Bagri ਸਾਹਿਬ, ਅਗਰ ਪੰਜਾਬ ਦਾ ਜ਼ਿਕਰ ਕਰਿਆ ਜਾਵੇ ਤਾਂ ਇਹ ਜੱਜਮੈਂਟ ਪੰਜਾਬ ਦੇ ਕੇਸਿਸ, ਖਾਸ ਤੌਰ ਤੇ ਪੰਜਾਬ ਨਾਲ ਸੰਬੰਧਿਤ ਬੰਦੀ ਸਿੰਘਾਂ ਦੇ ਕੇਸਿਸ ਨੂੰ ਕਿੰਨਾ ਇਫੈਕਟ ਕਰਦੀ ਹੈ?
ਦੇਖੋ, ਜਿੱਥੋਂ ਤੱਕ ਤਾਂ ਇਹ ਕਵਰ ਕਰਦੀ ਹੈ ਵੀ ਕਿਸੇ ਬੰਦੀ ਸਿੰਘ ਦੀ ਸਜ਼ਾ ਕਿਸੇ ਕੋਰਟ ਨੇ ਸਾਲ ਪਾ ਕੇ ਕਰੀ ਹੋਈ ਹੈ, ਉਹਦੇ ਤੇ ਤਾਂ ਇੰਪਲੀਮੈਂਟਡ ਹੈ, ਉਹਨੂੰ ਤਾਂ ਬਾਹਰ ਕੱਢਣਾ ਪਊਗਾ। ਮੈਨੂੰ ਨਹੀਂ ਪਤਾ ਵੀ ਕਿਹੜੇ ਕਿਹੜੇ ਕੇਸਾਂ ਦੇ ਵਿੱਚ ਸਜ਼ਾ ਕਿਵੇਂ ਹੋਈ ਹੋਈ ਹੈ, ਔਰ ਜਿਨ੍ਹਾਂ ਕੇਸਾਂ ਦੇ ਵਿੱਚ ਸਜ਼ਾ ਉਮਰ ਕੈਦ ਦੀ ਹੈ, ਉੱਥੇ ਸਰਕਾਰਾਂ ਕੋਲ ਡਾਇਰੈਕਟ ਪਾਵਰ ਹੈ ਕਿ ਵੀ ਉਹ ਉਹ ਸਜ਼ਾ ਨੂੰ ਮਾਫੀ ਦੇ ਸਕਦੀ ਹੈ। ਚਾਰ ਸੌ ਤਿਹੱਤਰ ਸੈਕਸ਼ਨ ਬੀਐਨਐਸਐਸ ਦਾ, ਜਿਹਦੇ ਵਿੱਚ ਉਹਨੂੰ ਮਾਫੀ ਦਿੱਤੀ ਜਾ ਸਕਦੀ ਹੈ। ਇੱਕ ਲੇਟੈਸਟ ਮੈਂ ਤੁਹਾਨੂੰ ਐਗਜ਼ਾਮਪਲ ਦੱਸ ਦਿੰਦਾ, ਜਿਹੜੀ ਕਿ ਰਾਜੀਵ ਗਾਂਧੀ ਕੇਸ ਵਿੱਚ ਹੋਈ ਸੀ।
ਬਿਲਕੁਲ।
ਹੀ ਵਾਸ ਅਸੈਸੀਨੇਟਡ ਇਨ ਉੱਨੀ ਸੌ ਇਕਾਨਵੇਂ, ਸਭ ਨੂੰ ਪਤਾ ਹੈ। ਤੇ ਟਾਡਾ ਕੋਰਟ ਨੇ ਉੱਨੀ ਸੌ ਅਠਾਨਵੇਂ ਦੇ ਵਿੱਚ ਸੱਤ ਬੰਦਿਆਂ ਨੂੰ ਸਜ਼ਾ ਕੀਤੀ ਸੀਗੀ ਤੇ ਨਾਲਿਨੀ ਡੈਥ, ਉਹਨੂੰ ਉਹਨੂੰ ਉਮਰ ਕੈਦ, ਡੈਥ ਮਤਲਬ ਮੌਤ ਦੀ ਸਜ਼ਾ, ਇੱਕ ਉਮਰ ਕੈਦ, ਇੱਕ ਮੌਤ ਦੀ ਸਜ਼ਾ।
Till death.
Death sentence ਨਹੀਂ, ਫਾਹੇ ਫਾਂਸੀ ਲਾਉਣਾ।
ਓਕੇ।
ਟਿਲ ਡੈਥ ਵਾਲਾ ਤਾਂ ਉਮਰ ਕੈਦ ਦੇ ਵਿੱਚ, ਮਤਲਬ ਨੈਚੁਰਲ ਡੈਥ ਦੇ ਮਤਲਬ ਜਦੋਂ ਤੱਕ ਬੰਦਾ ਮਰਦਾ ਨਹੀਂ, ਉਹ ਤਾਂ ਲਾਈਫ ਇੰਪ੍ਰਿਜ਼ਨਮੈਂਟ ਹੋ ਗਈ।
ਜੀ।
ਉਮਰ ਕੈਦ, ਡੈਥ ਸੈਂਟੈਂਸ ਮਤਲਬ ਫਾਂਸੀ ਲਾਉਣਾ। ਅਦਰਵਾਈਜ਼ ਡੈਥ ਸੈਂਟੈਂਸ ਬਹੁਤ ਸਾਰੇ ਕੰਟਰੀਆਂ ਦੇ ਵਿੱਚ ਜਿਹੜੀ ਕੈਪੀਟਲ ਪਨਿਸ਼ਮੈਂਟ ਹੈ, ਬੈਨ ਹੈ ਇਹ, ਪਰ ਸਾਡੇ ਕੰਟਰੀ ਦੇ ਵਿੱਚ ਪ੍ਰਵੇਲ ਕਰਦੀ ਹੈ। ਸੋ ਇਸ ਕੇਸ ਵਿੱਚ ਡੈਥ ਸੈਂਟੈਂਸ ਨੂੰ ਗਵਰਨਰ ਨੇ ਤਾਮਿਲਨਾਡੂ ਦੇ ਨੇ ਦੋ ਹਜ਼ਾਰ ਸਨ ਦੋ ਹਜ਼ਾਰ ਦੇ ਵਿੱਚ ਲਾਈਫ ਚ ਕਨਵਰਟ ਕਰਤਾ। ਉਸ ਤੋਂ ਬਾਅਦ ਦੋ ਹਜ਼ਾਰ ਚੌਦਾਂ ਦੇ ਵਿੱਚ ਤਾਮਿਲਨਾਡੂ ਗਵਰਨਮੈਂਟ ਨੇ ਉਹ ਜਿਹੜੀ ਉਮਰ ਕੈਦ ਹੈ ਰਾਜੀਵ ਗਾਂਧੀ ਦੇ ਅਸੈਸੀਨੇਸ਼ਨ ਦੇ ਜਿਹੜੇ ਮਤਲਬ ਦੋਸ਼ੀ ਸੀਗੇ, ਉਹਨਾਂ ਦੀ ਮਾਫੀ ਵਾਸਤੇ ਭੇਜੀ। ਚਾਰ ਸੌ ਬੱਤੀ ਚ ਉਹਨਾਂ ਨੇ ਐਕਸਰਸਾਈਜ਼ ਕਰੀ ਤੇ ਉਹਦੇ ਉਹ ਤੋਂ ਬਾਅਦ ਇਹ ਕੇਸ ਜਿਹੜਾ ਪਾਰਡਨ ਹੈ, ਕਿਉਂਕਿ ਗਵਰਨਰ ਤੇ ਪ੍ਰੈਜ਼ੀਡੈਂਟ ਕੋਲ ਵੀ ਪਾਵਰ ਹੈਗੀ ਹੈ ਪਾਰਡਨ ਕਰਨ ਦੀ, ਮਾਫੀ ਕਰਨ ਦੀ। ਡੈਥ ਤੋਂ ਬਾਅਦ ਮਾਫੀ ਕਰ ਸਕਦਾ। ਕੋਰਟ ਨੇ ਡੈਥ ਕਰਤੀ, ਉਹ ਤੋਂ ਬਾਅਦ ਮਾਫੀ ਜਿਹੜੀ ਹੈ ਉਹ ਪਾਵਰ ਹੈਗੀ ਹੈ। ਆਰਟੀਕਲ ਇੱਕ ਸੌ ਇਕਾਹਠ ਤੇ ਬਹੱਤਰ ਦੇ ਵਿੱਚ ਪਾਵਰ ਹੈਗੀ ਹੈ। ਸੋ ਕੀ ਹੋਇਆ ਕਿ ਅਹ, ਪਰਾਰੀਵਾਲਨ ਕੇਸ ਹੋਇਆ ਦੋ ਹਜ਼ਾਰ ਬਾਈ ਚ, ਸੁਣਿਆ ਹੋਣਾ ਤੁਸੀਂ, ਸੁਪਰੀਮ ਕੋਰਟ ਦੇ ਵਿੱਚ। ਫੁੱਲ ਬੈਂਚ ਨੇ ਉਸ ਕੇਸ ਦੇ ਵਿੱਚ ਜਿਨ੍ਹਾਂ ਦੀ death sentence, death life imprisonment ਸੀਗੀ ਇਹਨਾਂ ਦੀ ਅਸੈਸੀਨੇਸ਼ਨ ਕੇਸ ਦੇ ਵਿੱਚ, ਕਿਉਂਕਿ ਇੱਕ ਦੀ ਮਾਫੀ ਕਰਕੇ ਕਰਤੀ ਸੀ, ਉਹ ਉਹਨਾਂ ਨੂੰ ਰਿਲੀਜ਼ ਕੀਤਾ, ਹਾਲਾਂਕਿ ਉਹਨਾਂ ਦੀ ਪਾਰਡਨ ਦੀ ਜਿਹੜੀ ਹਲੇ ਮਾਫੀ ਦੀ ਪੈਂਡਿੰਗ ਪਈ ਸੀ। ਆਰਟੀਕਲ ਇੱਕ ਸੌ ਬਤਾਲੀ ਦੇ ਵਿੱਚ ਸੁਪਰੀਮ ਕੋਰਟ ਨੇ ਪਾਵਰਸ ਐਕਸਰਸਾਈਜ਼ ਕਰੀਆਂ ਕਿ ਵੀ ਤੀਹ ਤੀਹ ਸਾਲ ਇਹਨਾਂ ਨੂੰ ਅੰਦਰ ਬੈਠਿਆਂ ਨੂੰ ਹੋ ਗਏ, ਇਹਨਾਂ ਦਾ ਅੰਦਰ ਜੇਲ੍ਹ ਦੇ ਅੰਦਰ ਜਿਹੜਾ ਐਕਟ ਤੇ ਕੰਡਕਟ ਹੈ, ਇਹ ਗੁੱਡ ਹੈ, ਇਹਨਾਂ ਨੂੰ ਅਸੀਂ ਐਕਸਰਸਾਈਜ਼ ਕਰਕੇ ਪਾਵਰ ਰਿਵਿਊ ਅਸੀਂ ਕਰਦੇ ਹਾਂ। ਪਈ ਪਈ ਆ ਉਹਨਾਂ ਕੋਲ ਮਰਸੀ ਪਟੀਸ਼ਨ ਦੀ ਅਪੀਲ। ਹੁਣ ਸ਼ਾਇਦ ਮੇਬੀ ਰਾਜੋਆਣਾ ਵਾਲਾ ਕੇਸ, ਇਹਦੇ ਨਾਲ ਮੈਂ ਫੈਕਟਸ ਤੇ ਕਲੀਅਰ ਨਹੀਂ, ਕਿਉਂਕਿ ਉਹ ਕੇਸ ਮੈਂ ਨਹੀਂ ਕਰ ਰਿਹਾ, ਕਿਹਨੇ ਕਿਹੜਾ ਬੈਨੀਫਿਟ ਲੈਣਾ, ਮੈਂ ਜੱਜਮੈਂਟਾਂ ਤੁਹਾਨੂੰ ਦੱਸ ਰਿਹਾ।
ਮਾਣਯੋਗ ਸੁਪਰੀਮ ਕੋਰਟ ਆਫ ਇੰਡੀਆ ਦਾ ਇੱਕ ਜੱਜਮੈਂਟ ਹੈ ਸਾਹਮਣੇ ਆਇਆ ਹੈ ਕਿ ਜਿਸ ਦੇ ਵਿੱਚ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਰਹੇ ਕੈਦੀਆਂ ਨੂੰ ਰਿਹਾਈ ਦੀ ਗੱਲ ਆਖੀ ਗਈ।
ਜੀ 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 ਇਹ ਸਜ਼ਾਵਾਂ ਪੂਰੀਆਂ ਕਰਨ ਵਾਲਾ ਇਹ ਕਲੀਅਰ ਮੈਂ ਕਰ ਦਿੰਦਾ ਹੈ, ਜਿਹੜੀਆਂ ਸਜ਼ਾਵਾਂ ਕੋਰਟਸ ਨੇ ਸਾਲ ਪਾ ਕੇ ਕਰੀਆਂ ਹੋਈਆਂ, ਕਿਉਂਕਿ ਜਿਹੜਾ ਇਹ ਕੇਸ ਵੀ ਆਇਆ ਸੀ, ਇਹਦੇ ਵਿੱਚ ਲਿਖਿਆ ਸੀ ਵੀਹ ਸਾਲ ਵਿਦਆਊਟ ਰਿਮਿਸ਼ਨਸ, ਔਰ ਉਹ ਬੰਦਾ ਵੀਹ ਸਾਲ ਕੰਪਲੀਟ ਕਰ ਗਿਆ ਸੀ, ਮਾਰਚ ਦੋ ਹਜ਼ਾਰ ਪੱਚੀ ਤੱਕ ਉਹਦੀ ਕੰਪਲੀਟ ਹੋ ਗਈ ਸੀ। ਔਰ ਜਿਹੜਾ ਸੈਂਟੈਂਸ ਰਿਵਿਊ ਬੋਰਡ ਹੈ, ਅਸਲ 'ਚ ਹੁੰਦਾ ਕੀ ਹੈ, ਇਹ ਜਿੰਨੇ ਵੀ ਲਾਈਫ ਇੰਪ੍ਰਿਜ਼ਨਮੈਂਟ ਹੈ, ਜਦੋਂ ਤੋਂ ਗੋਪਾਲ ਵਿਨਾਇਕ ਗੋਡਸੇ ਕੇਸ ਹੋਇਆ, ਇਹਦਾ ਮਤਲਬ ਇੰਟਰਪ੍ਰੀਟ ਕਰਤਾ ਸੀ ਸੁਪਰੀਮ ਕੋਰਟ ਨੇ ਵੀ ਨੈਚੁਰਲ ਲਾਈਫ, ਮਤਲਬ ਜਿੰਨੀ ਦੇਰ ਤੱਕ ਪੂਰੀ ਲਾਈਫ ਪੂਰੀ ਨਹੀਂ ਹੁੰਦੀ, ਉਨੀ ਦੇਰ ਤੱਕ ਬੰਦਾ ਅੰਦਰ ਰਹੂਗਾ, ਜਾਂ ਉਹਨੂੰ ਰਿਮਿਸ਼ਨਸ, ਕਿਉਂਕਿ ਜਿਹੜੀ ਸਰਕਾਰ ਆ ਉਹਦੇ ਕੋਲ ਪਾਵਰਾਂ ਨੇ। ਪੁਰਾਣਾ ਸੈਕਸ਼ਨ ਚਾਰ ਸੌ ਬੱਤੀ ਸੀ, ਹੁਣ ਚਾਰ ਸੌ ਬਹੱਤਰ ਤਿਹੱਤਰ ਸੈਕਸ਼ਨ ਹੈ ਜਿਹੜਾ, ਉਹ ਚ ਪਾਵਰਾਂ ਨੇ ਸਰਕਾਰ ਕੋਲ ਮਾਫੀ ਦੀਆਂ। ਜੇ ਲਾਈਫ ਇੰਪ੍ਰਿਜ਼ਨਮੈਂਟ ਹੈ, ਇਹਦਾ ਮਤਲਬ ਆਫਟਰ ਗੋਪਾਲ ਵਿਨਾਇਕ ਗੋਡਸੇ ਵੀ ਪੂਰੀ ਉਮਰ ਤੱਕ ਬੰਦਾ ਅੰਦਰ ਰਹੂਗਾ। ਜੇ ਰਿਮਿਸ਼ਨ ਕਰਤੀ, ਰਿਮਿਸ਼ਨ ਵਾਸਤੇ ਵੀ ਚੌਦਾਂ ਸਾਲ ਤੋਂ ਬਾਅਦ ਰਿਮਿਸ਼ਨ ਕਰ ਸਕਦਾ। ਹੁਣ ਇਹ ਕੇਸ ਵਿੱਚ ਕੀ ਸੀ, ਕੋਰਟ ਨੇ ਕਈ ਵਾਰ ਦੇਖਿਆ ਕਿ ਵੀ ਮਤਲਬ ਕੋਰਟ ਸਜ਼ਾ ਕਰਦੀ ਹੈ ਲਾਈਫ ਇੰਪ੍ਰਿਜ਼ਨਮੈਂਟ ਦੀ, ਬੰਦਾ ਚੌਦਾਂ ਸਾਲ ਮਗਰ ਤੋਂ ਬਾਹਰ। ਫਿਰ ਜਿਹੜਾ ਕਨਸਟੀਟਿਊਸ਼ਨਲ ਬੈਂਚ ਸਵਾਮੀ ਸ਼ਰਧਾਨੰਦਾ ਕੇਸ ਹੋਇਆ ਸੀ, ਉੱਥੇ ਸੁਪਰੀਮ ਕੋਰਟ ਨੇ ਇਹ ਲਾਅ ਬਣਾਤਾ ਸੀ ਕਿ ਵੀ ਹਾਈ ਕੋਰਟ ਤੇ ਸੁਪਰੀਮ ਕੋਰਟ ਸਾਲ ਪਾ ਕੇ ਸਜ਼ਾ ਕਰ ਸਕਦੇ ਹਾਂ। ਅਦਰਵਾਈਜ਼ ਤਾਂ ਐਕਟ ਵਿੱਚ ਲਿਖਿਆ ਲਾਈਫ ਇੰਪ੍ਰਿਜ਼ਨਮੈਂਟ ਔਰ ਡੈਥ ਹੋ ਸਕਦੀ ਹੈ ਨਾ। ਤੇ ਫਿਰ ਕੋਰਟ, ਹਾਈ ਕੋਰਟ ਤੇ ਸੁਪਰੀਮ ਕੋਰਟ ਇਹ ਕੇਸ ਵਿੱਚ ਵੀਹ ਸਾਲੀ ਪਾ ਕੇ ਕਰੀ ਹੋਈ ਸੀ। ਵੀਹ ਸਾਲ ਕੰਪਲੀਟ ਹੋ ਗਏ ਮਾਰਚ ਦੋ ਹਜ਼ਾਰ ਪੱਚੀ ਤੱਕ। ਕੋਰਟ ਨੇ ਸੈਂਟੈਂਸ ਰਿਵਿਊ ਬੋਰਡ ਨੂੰ ਝਾੜ ਪਾਈ ਕਿ ਵੀ ਤੁਸੀਂ ਹੁਣ ਛੋਟ ਸਰਕਾਰ ਦੀ ਤਾਂ ਲੋੜ ਹੀ ਨਹੀਂ ਰਹੀ, ਕਿਉਂਕਿ ਕੋਰਟ ਵੱਡੀ ਹੈ, ਨਾ ਕਿ ਸਰਕਾਰ। ਸਰਕਾਰ ਵੱਡੀ ਹੈ, ਸਰਕਾਰ ਦੀ ਰਿਮਿਸ਼ਨ ਦੀ ਛੋਟ ਦੀ ਤਾਂ ਲੋੜ ਹੀ ਨਹੀਂ। ਜਦੋਂ ਕੋਰਟ ਨੇ ਇਹ ਗੱਲ ਕਹਿਤੀ ਕਿ ਵੀਹ ਸਾਲ ਮਗਰੋਂ ਬੰਦਾ ਛੱਡਣਾ, ਤੁਸੀਂ ਅੰਦਰ ਕਿੱਦਾਂ ਰੱਖਿਆ ਹੋਇਆ?
ਬਿਲਕੁਲ।
ਇਹਦਾ ਆਰਟੀਕਲ ਇੱਕੀ ਨੂੰ ਨਹੀਂ, ਆਰਟੀਕਲ ਉੱਨੀ ਨੂੰ ਵੀ ਵਾਇਲੇਟ ਕਰ ਰਿਹਾ। ਸੋ ਇਸ ਉਹਨਾਂ ਸਾਰੇ ਕੇਸਾਂ ਦੇ ਵਿੱਚ ਕੋਰਟ ਨੇ ਸਾਰੇ ਹੋਮ ਸੈਕਟਰੀਜ਼ ਨੂੰ, ਸਾਰੀਆਂ ਰਾਜ ਸਰਕਾਰਾਂ ਦੇ ਤੇ ਯੂਟੀਜ਼ ਦੇ ਨੂੰ ਡਾਇਰੈਕਸ਼ਨ ਕਰਤੀ ਕਿ ਜਿਨ੍ਹਾਂ ਜਿਨ੍ਹਾਂ ਕੇਸਾਂ ਦੇ ਵਿੱਚ ਕੋਰਟਾਂ ਨੇ ਸਜ਼ਾ ਸਾਲ ਪਾ ਕੇ ਕਰੀ ਹੋਈ ਹੈ ਔਰ ਉਹਨਾਂ ਨੇ ਕੰਪਲੀਟ ਕਰ ਲਈ, ਉਹਦੇ ਵਿੱਚ ਸਰਕਾਰ ਤੋਂ ਮਨਜ਼ੂਰੀ ਲੈਣ ਦੀ ਲੋੜ ਨਹੀਂ, ਸਾਰਿਆਂ ਨੂੰ ਛੱਡੋ। There is no need for the remission.
Bagri ਸਾਹਿਬ, ਅਗਰ ਪੰਜਾਬ ਦਾ ਜ਼ਿਕਰ ਕਰਿਆ ਜਾਵੇ ਤਾਂ ਇਹ ਜੱਜਮੈਂਟ ਪੰਜਾਬ ਦੇ ਕੇਸਿਸ, ਖਾਸ ਤੌਰ ਤੇ ਪੰਜਾਬ ਨਾਲ ਸੰਬੰਧਿਤ ਬੰਦੀ ਸਿੰਘਾਂ ਦੇ ਕੇਸਿਸ ਨੂੰ ਕਿੰਨਾ ਇਫੈਕਟ ਕਰਦੀ ਹੈ?
ਦੇਖੋ, ਜਿੱਥੋਂ ਤੱਕ ਤਾਂ ਇਹ ਕਵਰ ਕਰਦੀ ਹੈ ਵੀ ਕਿਸੇ ਬੰਦੀ ਸਿੰਘ ਦੀ ਸਜ਼ਾ ਕਿਸੇ ਕੋਰਟ ਨੇ ਸਾਲ ਪਾ ਕੇ ਕਰੀ ਹੋਈ ਹੈ, ਉਹਦੇ ਤੇ ਤਾਂ ਇੰਪਲੀਮੈਂਟਡ ਹੈ, ਉਹਨੂੰ ਤਾਂ ਬਾਹਰ ਕੱਢਣਾ ਪਊਗਾ। ਮੈਨੂੰ ਨਹੀਂ ਪਤਾ ਵੀ ਕਿਹੜੇ ਕਿਹੜੇ ਕੇਸਾਂ ਦੇ ਵਿੱਚ ਸਜ਼ਾ ਕਿਵੇਂ ਹੋਈ ਹੋਈ ਹੈ, ਔਰ ਜਿਨ੍ਹਾਂ ਕੇਸਾਂ ਦੇ ਵਿੱਚ ਸਜ਼ਾ ਉਮਰ ਕੈਦ ਦੀ ਹੈ, ਉੱਥੇ ਸਰਕਾਰਾਂ ਕੋਲ ਡਾਇਰੈਕਟ ਪਾਵਰ ਹੈ ਕਿ ਵੀ ਉਹ ਉਹ ਸਜ਼ਾ ਨੂੰ ਮਾਫੀ ਦੇ ਸਕਦੀਆਂ, ਚਾਰ ਸੌ ਤਿਹੱਤਰ ਸੈਕਸ਼ਨ ਬੀਐਨਐਸਐਸ ਦਾ, ਜਿਹਦੇ ਵਿੱਚ ਉਹਨੂੰ ਮਾਫੀ ਦਿੱਤੀ ਜਾ ਸਕਦੀ ਹੈ। ਇੱਕ ਲੇਟੈਸਟ ਮੈਂ ਤੁਹਾਨੂੰ ਐਗਜ਼ਾਮਪਲ ਦੱਸ ਦਿੰਦਾ, ਜਿਹੜੀ ਕਿ ਰਾਜੀਵ ਗਾਂਧੀ ਕੇਸ ਵਿੱਚ ਹੋਈ ਸੀ।
ਬਿਲਕੁਲ।
ਹੀ ਵਾਸ ਅਸੈਸੀਨੇਟਡ ਇਨ ਉੱਨੀ ਸੌ ਇਕਾਨਵੇਂ, ਸਭ ਨੂੰ ਪਤਾ ਹੈ। ਤੇ ਟਾਡਾ ਕੋਰਟ ਨੇ ਉੱਨੀ ਸੌ ਅਠਾਨਵੇਂ ਦੇ ਵਿੱਚ ਸੱਤ ਬੰਦਿਆਂ ਨੂੰ ਸਜ਼ਾ ਕੀਤੀ ਸੀਗੀ ਤੇ ਨਾਲਿਨੀ ਡੈਥ, ਉਹਨੂੰ ਉਹਨੂੰ ਉਮਰ ਕੈਦ, ਡੈਥ ਮਤਲਬ ਮੌਤ ਦੀ ਸਜ਼ਾ, ਇੱਕ ਉਮਰ ਕੈਦ, ਇੱਕ ਮੌਤ ਦੀ ਸਜ਼ਾ।
Till death.
Death sentence ਨਹੀਂ, ਫਾਹੇ ਫਾਂਸੀ ਲਾਉਣਾ।
ਓਕੇ।
ਟਿਲ ਡੈਥ ਵਾਲਾ ਤਾਂ ਉਮਰ ਕੈਦ ਦੇ ਵਿੱਚ, ਮਤਲਬ ਨੈਚੁਰਲ ਡੈਥ ਦੇ ਮਤਲਬ ਜਦੋਂ ਤੱਕ ਬੰਦਾ ਮਰਦਾ ਨਹੀਂ, ਉਹ ਤਾਂ ਲਾਈਫ ਇੰਪ੍ਰਿਜ਼ਨਮੈਂਟ ਹੋ ਗਈ।
ਜੀ।
ਉਮਰ ਕੈਦ, ਡੈਥ ਸੈਂਟੈਂਸ ਮਤਲਬ ਫਾਂਸੀ ਲਾਉਣਾ। ਅਦਰਵਾਈਜ਼ ਡੈਥ ਸੈਂਟੈਂਸ ਬਹੁਤ ਸਾਰੇ ਕੰਟਰੀਆਂ ਦੇ ਵਿੱਚ ਜਿਹੜੀ ਕੈਪੀਟਲ ਪਨਿਸ਼ਮੈਂਟ ਹੈ, ਬੈਨ ਹੈ ਇਹ, ਪਰ ਸਾਡੇ ਕੰਟਰੀ ਦੇ ਵਿੱਚ ਪ੍ਰਵੇਲ ਕਰਦੀ ਹੈ। ਸੋ ਇਸ ਕੇਸ ਵਿੱਚ ਡੈਥ ਸੈਂਟੈਂਸ ਨੂੰ ਗਵਰਨਰ ਨੇ ਤਾਮਿਲਨਾਡੂ ਦੇ ਨੇ ਦੋ ਹਜ਼ਾਰ ਸਨ ਦੋ ਹਜ਼ਾਰ ਦੇ ਵਿੱਚ ਲਾਈਫ ਚ ਕਨਵਰਟ ਕਰਤਾ।
ਉਸ ਤੋਂ ਬਾਅਦ ਦੋ ਹਜ਼ਾਰ ਚੌਦਾਂ ਦੇ ਵਿੱਚ ਤਾਮਿਲਨਾਡੂ ਗਵਰਨਮੈਂਟ ਨੇ ਉਹ ਜਿਹੜੀ ਉਮਰ ਕੈਦ ਹੈ ਰਾਜੀਵ ਗਾਂਧੀ ਦੇ ਅਸੈਸੀਨੇਸ਼ਨ ਦੇ ਜਿਹੜੇ ਮਤਲਬ ਦੋਸ਼ੀ ਸੀਗੇ, ਉਹਨਾਂ ਦੀ ਮਾਫੀ ਵਾਸਤੇ ਭੇਜੀ। ਚਾਰ ਸੌ ਬੱਤੀ ਚ ਉਹਨਾਂ ਨੇ ਐਕਸਰਸਾਈਜ਼ ਕਰੀ ਤੇ ਉਹਦੇ ਉਹ ਤੋਂ ਬਾਅਦ ਇਹ ਕੇਸ ਜਿਹੜਾ ਪਾਰਡਨ ਹੈ, ਕਿਉਂਕਿ ਗਵਰਨਰ ਤੇ ਪ੍ਰੈਜ਼ੀਡੈਂਟ ਕੋਲ ਵੀ ਪਾਵਰ ਹੈਗੀ ਹੈ ਪਾਰਡਨ ਕਰਨ ਦੀ, ਮਾਫੀ ਕਰਨ ਦੀ। ਡੈਥ ਤੋਂ ਬਾਅਦ ਮਾਫੀ ਕਰ ਸਕਦਾ। ਕੋਰਟ ਨੇ ਡੈਥ ਕਰਤੀ, ਉਹ ਤੋਂ ਬਾਅਦ ਮਾਫੀ ਜਿਹੜੀ ਹੈ ਉਹ ਪਾਵਰ ਹੈਗੀ ਹੈ। ਆਰਟੀਕਲ ਇੱਕ ਸੌ ਇਕਾਹਠ ਤੇ ਬਹੱਤਰ ਦੇ ਵਿੱਚ ਪਾਵਰ ਹੈਗੀ ਹੈ। ਸੋ ਕੀ ਹੋਇਆ ਕਿ ਪਰਾਰੀਵਾਲਨ ਕੇਸ ਹੋਇਆ ਦੋ ਹਜ਼ਾਰ ਬਾਈ ਚ, ਸੁਣਿਆ ਹੋਣਾ ਤੁਸੀਂ, ਸੁਪਰੀਮ ਕੋਰਟ ਦੇ ਵਿੱਚ। ਫੁੱਲ ਬੈਂਚ ਨੇ ਉਸ ਕੇਸ ਦੇ ਵਿੱਚ ਜਿਨ੍ਹਾਂ ਦੀ death sentence, death life imprisonment ਸੀਗੀ ਇਹਨਾਂ ਦੀ ਅਸੈਸੀਨੇਸ਼ਨ ਕੇਸ ਦੇ ਵਿੱਚ, ਕਿਉਂਕਿ ਇੱਕ ਦੀ ਮਾਫੀ ਕਰਕੇ ਕਰਤੀ ਸੀ, ਉਹ ਉਹਨਾਂ ਨੂੰ ਰਿਲੀਜ਼ ਕੀਤਾ, ਹਾਲਾਂਕਿ ਉਹਨਾਂ ਦੀ ਪਾਰਡਨ ਦੀ ਜਿਹੜੀ ਹਲੇ ਮਾਫੀ ਦੀ ਪੈਂਡਿੰਗ ਪਈ ਸੀ। ਆਰਟੀਕਲ ਇੱਕ ਸੌ ਬਤਾਲੀ ਦੇ ਵਿੱਚ ਸੁਪਰੀਮ ਕੋਰਟ ਨੇ ਪਾਵਰਸ ਐਕਸਰਸਾਈਜ਼ ਕਰੀਆਂ ਕਿ ਵੀ ਤੀਹ ਤੀਹ ਸਾਲ ਇਹਨਾਂ ਨੂੰ ਅੰਦਰ ਬੈਠਿਆਂ ਨੂੰ ਹੋ ਗਏ, ਇਹਨਾਂ ਦਾ ਅੰਦਰ ਜੇਲ੍ਹ ਦੇ ਅੰਦਰ ਜਿਹੜਾ ਐਕਟ ਤੇ ਕੰਡਕਟ ਹੈ ਇਹ ਗੁੱਡ ਹੈ, ਇਹਨਾਂ ਨੂੰ ਅਸੀਂ ਐਕਸਰਸਾਈਜ਼ ਕਰਕੇ ਪਾਵਰ ਰਿਵਿਊ ਅਸੀਂ ਕਰਦੇ ਹਾਂ। ਪਈ ਪਈ ਆ ਉਹਨਾਂ ਕੋਲ ਮਰਸੀ ਪਟੀਸ਼ਨ ਦੀ ਅਪੀਲ। ਹੁਣ ਸ਼ਾਇਦ ਮੇਬੀ ਰਾਜੋਆਣਾ ਵਾਲਾ ਕੇਸ, ਇਹਦੇ ਨਾਲ ਮੈਂ ਫੈਕਟਸ ਤੇ ਕਲੀਅਰ ਨਹੀਂ, ਕਿਉਂਕਿ ਉਹ ਕੇਸ ਮੈਂ ਨਹੀਂ ਕਰ ਰਿਹਾ, ਕਿਹਨੇ ਕਿਹੜਾ ਬੈਨੀਫਿਟ ਲੈਣਾ, ਮੈਂ ਜੱਜਮੈਂਟਾਂ ਤੁਹਾਨੂੰ ਦੱਸ।